ਨਾ ਕੁਛ ਨਹੀਂ, ਜੇ ਲੜਾਈ ਝਗੜਾ ਹੁੰਦਾ ਸਾਨੂੰ ਪਤਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਹੈਗਾ।
ਝਗੜਾ ਹੋਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ?
ਕੋਈ ਗੱਲ ਹੈ ਹੀ ਨਹੀਂ ਸੀ, ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ।
ਕਾਰਨ ਕੋਈ ਪਤਾ ਨਹੀਂ ਹੈਗਾ ਜੀ, ਸਾਨੂੰ ਕੋਈ ਪਤਾ ਨਹੀਂ ਕੀ ਕਿਹੜੀ ਗੱਲੋਂ ਗੋਲੀਆਂ ਚਲਾਈਆਂ, ਕਿਹੜੀ।
ਹਾਂਜੀ। ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ
ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ।
ਅੰਮ੍ਰਿਤਸਰ ਦੇ ਵਿੱਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਤੇ ਬੱਸ ਸਟੈਂਡ ਦੇ ਉੱਪਰ ਇੱਕ ਨੌਜਵਾਨ ਦੇ ਕਤਲ ਤੋਂ ਬਾਅਦ ਇੱਕ ਹੋਰ ਨੌਜਵਾਨ ਦਾ ਛੇਹਰਟਾ ਦੇ ਵਿੱਚ ਕਤਲ ਹੋ ਜਾਂਦਾ ਤੇ ਇੱਕ ਅਜਿਹੀ ਹੀ ਹੋਰ ਵਾਰਦਾਤ ਸਾਹਮਣੇ ਆਈ ਹੈ ਜਿਸ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ ਨਕਾਬਪੋਸ਼ ਨੌਜਵਾਨਾਂ ਵੱਲੋਂ ਅੰਮ੍ਰਿਤਸਰ ਦੇ ਹੀ ਪਿੰਡ dburji ਦੇ ਵਿੱਚ, ਕਿ ਇੱਕ ਨੌਜਵਾਨ ਕਾਰ ਲੈ ਕੇ ਗੱਡੀ ਦੇ ਟਾਇਰ ਬਦਲਵਾਉਣ ਦੇ ਲਈ ਗਿਆ ਸੀ ਤੇ ਜਦੋਂ ਉਹ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਨਕਾਬਪੋਸ਼ਾਂ ਨੇ ਉਸ ਨੂੰ ਰੋਕ ਲਿਆ ਤੇ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਉਸ ਦੀ ਧੌਣ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਇੱਕ ਨਿੱਜੀ ਹਸਪਤਾਲ ਦੇ ਵਿੱਚ ਨੌਜਵਾਨ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਕਿ ਪਰਿਵਾਰਕ ਮੈਂਬਰਾਂ ਨੇ ਰੋਂਦੇ ਵਿਲਕਦੇ ਹੋਏ ਦੱਸਿਆ ਹੈ ਕਿ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਕਿਸੇ ਨਾਲ ਵੀ ਨੌਜਵਾਨ ਦੀ ਕੋਈ ਰੰਜਿਸ਼ ਨਹੀਂ ਸੀ ਤੇ ਕੋਈ ਦੁਸ਼ਮਣੀ ਨਹੀਂ ਸੀ ਤੇ ਪਤਾ ਨਹੀਂ ਕਿਉਂ ਕਿਸੇ ਨੇ ਅਚਾਨਕ ਉਸ ਤੇ ਗੋਲੀਬਾਰੀ ਕਰ ਦਿੱਤੀ ਹੈ, ਜਿਸ ਨਾਲ ਉਸ ਦੀ ਹਾਲਤ ਹਸਪਤਾਲ ਦੇ ਵਿੱਚ ਗੰਭੀਰ ਬਣੀ ਹੋਈ ਹੈ। ਜ਼ਖਮੀ ਦੀ ਮਾਂ ਦੇ ਮੁਤਾਬਿਕ ਉਸ ਦਾ ਬੇਟਾ ਅਜੇ ਕੁਆਰਾ ਹੈ ਤੇ ਉਹ ਇੱਕ ਮੈਡੀਕਲ ਦੀ ਦੁਕਾਨ ਦੇ ਉੱਪਰ ਕੰਮ ਕਰਦਾ ਹੈ ਤੇ ਗੱਡੀ ਲੈ ਕੇ ਉਹ ਗਿਆ ਸੀ ਕਿ ਆਉਂਦੇ ਵਕਤ ਇਹ ਹਾਦਸਾ ਉਸ ਦੇ ਨਾਲ ਵਾਪਰ ਗਿਆ। ਉਸ ਦੀ ਮਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਾਨੂੰ ਤਾਂ ਪਤਾ ਨਹੀਂ, ਗੱਡੀ ਮਹੀਨਾ ਗੱਡੀ ਕੱਢੀ ਨਹੀਂ, ਚਾਬੀ ਵੀ ਕਿਸੇ ਦੇ ਘਰ ਰੱਖੀ ਸਗੋਂ ਨੇ। ਤੇ ਪਰਸੋਂ ਮੁੰਡੇ ਦਾ, ਕੱਲ੍ਹ ਹੀ ਮੁੰਡੇ ਦਾ ਫੋਨ ਆਇਆ, ਗੱਡੀ ਠੀਕ ਕਰਾ ਲਾ, ਮੇਰੇ ਕੋਲ ਟਾਈਮ ਹੈਗਾ ਵੇ। ਤੇ ਗੱਡੀ ਠੀਕ, ਮੈਨੂੰ ਚਾਬੀ ਮੰਗੀ, ਮੰਮੀ ਚਾਬੀ ਸੁੱਟ, ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ ਥੱਲੇ ਚਾਬੀ ਸੁੱਟੀ। ਮੈਨੂੰ ਨਹੀਂ ਪਤਾ ਇਹ ਕੁਛ ਹੋਇਆ, ਮੈਂ ਚਾਬੀ ਨਾ ਸੁੱਟਦੀ।
ਪਰ ਜਿਸ ਤਰ੍ਹਾਂ ਘਰ 'ਚ ਹੀ, ਪਰਿਵਾਰ 'ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ?
ਨਾ ਕੁਛ ਨਹੀਂ, ਜੇ ਲੜਾਈ ਝਗੜਾ ਹੁੰਦਾ ਸਾਨੂੰ ਪਤਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਹੈਗਾ। ਕੋਈ ਗੱਲ ਹੈ ਹੀ ਨਹੀਂ ਸੀ, ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ। ਹਾਏ।
ਕੰਮ ਕੀ ਕਰਦਾ ਸੀ ਮੁੰਡਾ?
ਹੁਣ ਪਲੱਸ 2 ਕਰਕੇ ਮੈਡੀਕਲ ਸਟੋਰ ਤੇ ਆਪਣੇ ਤੇ ਹੀ।
ਮੈਡੀਕਲ ਸਟੋਰ ਤੇ ਸੀ। ਪਾਪਾ ਨਾਲ
ਆਪਣੇ ਡੈਡੀ ਦੇ ਨਾਲ ਹੀ ਰਹਿੰਦਾ ਸੀ।
ਇੱਕ ਗੋਲੀ ਵੱਜੀ, ਉਹਨੇ ਮੇਰੇ ਪੁੱਤਰ ਦਾ ਸਾਰਾ ਧੜ ਹੀ ਖੜਾ ਕਰਤਾ। ਮੈਂ ਗਈ ਹਾਂ।
ਜਦੋਂ ਗੋਲੀਆਂ ਚੱਲੀਆਂ ਉਹ ਇਕੱਲਾ ਹੀ, ਨਾਲ ਉਹਦੇ ਕੋਈ ਹੈਗਾ ਸੀ?
ਨਾਲ ਮਕੈਨਿਕ ਸੀ ਜਿਹਨੇ ਗੱਡੀ ਠੀਕ ਕੀਤੀ, ਮਕੈਨਿਕ ਨਾਲ ਉਹੀ ਲੈ ਕੇ ਆਇਆ, ਮੇਰੇ
ਮਕੈਨਿਕ ਸੀਗਾ।
ਠੀਕ ਹੈ।
ਨਾਲ ਉਹੀ ਲੈ ਕੇ ਆਇਆ।
ਹੁਣ ਹਸਪਤਾਲ 'ਚ ਦਾਖਲ ਕਰਾਇਆ?
ਹਾਂਜੀ, hospital 'ਚ।
ਕੰਡੀਸ਼ਨ ਕਿਸ ਤਰ੍ਹਾਂ ਬੱਚੇ ਦੀ?
Critical condition, critical.
ਇਹ ਅਸੀਂ ਤੇ ਘਰ ਆਏ, ਸਾਨੂੰ ਤੇ ਪਤਾ ਨਹੀਂ ਲੱਗਾ। ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਿਆ ਵਾ, ਤੇ ਟਾਇਰ ਪਵਾ ਕੇ ਘਰ ਆਇਆ, ਇੱਕ ਟਾਇਰ ਉਹਦਾ ਪੈਂਚਰ ਹੋ ਗਿਆ। ਆਂਦਾ ਮੈਂ ਪੈਂਚਰ ਲਵਾ ਲਿਆ ਵਾਂ। ਉਹ ਪੈਂਚਰ ਵਾਲੀ ਦੁਕਾਨ ਬੰਦ ਸੀ। ਇਹ ਜਾ ਕੇ ਅਗਲੇ ਬੰਨੇ ਮਾਨ ਵਾਲੇ ਤੋਂ ਉਰਲੇ ਬੰਨੇ ਹੈਗਾ ਰਿਲਾਇੰਸ ਦਾ ਪੰਪ, ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲੈਣਾ। ਤੇਲ ਪਵਾ ਕੇ ਜਦੋਂ ਨਿਕਲਿਆ ਉਧਰੋਂ ਰੋਂਗ ਸਾਈਡ ਹੀ ਅੱਗੋਂ ਗੱਡੀ ਆਉਂਦੀ ਸੀ, ਚਾਰ ਹੀ ਉਹਨਾਂ ਕੋਲ ਨਕਾਬਪੋਸ਼ ਸੀ। ਉਹਨਾਂ ਨੂੰ ਆਖਿਆ ਵੀ ਗੱਡੀ ਡੱਕ ਦੇ।
ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ, ਕੀ ਨਾਮ ਉਸਦਾ?
ਜਸ਼ਨਪ੍ਰੀਤ।
ਕਿੰਨੀ ਉਮਰ ਹੈਗੀ ਉਹਦੀ?
ਉਹਦੀ 22 ਸਾਲ।
ਵਿਆਹਿਆ ਸੀ?
ਨਹੀਂ, ਅਨਮੈਰਿਡ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ।
ਭਤੀਜਾ ਲੱਗਦਾ। ਤੇ ਗੋਲੀਆਂ ਜਿਹੜੀਆਂ ਚਲਾਈਆਂ, ਇੱਕ ਕਾਰਨ ਕੀ ਇਹਦਾ?
ਕਾਰਨ ਕੋਈ ਪਤਾ ਨਹੀਂ ਹੈਗਾ ਜੀ।
ਹਾਂਜੀ।
ਸਾਨੂੰ ਕੋਈ ਪਤਾ ਨਹੀਂ ਕੀ ਕਿਹੜੀ ਗੱਲੋਂ ਗੋਲੀਆਂ ਚਲਾਈਆਂ। ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਆ, ਨਾ ਕਦੀ ਮੁੰਡੇ ਦਾ ਵੀ ਹੋਇਆ ਵੀ ਸਾਨੂੰ ਪਤਾ ਹੋਵੇ ਵੀ ਇਹਦਾ ਕਿਹਨਾਂ ਝਗੜਾ ਹੋਇਆ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ
ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ।
ਕਾਰਨ ਕੀ ਲੱਗਦਾ?
ਸਾਨੂੰ ਤੇ ਆਪ ਨਹੀਂ ਪਤਾ ਲੱਗਣ ਦਿਆ ਕਿਹੜੀ ਗੱਲੋਂ ਮਰਵਾਇਆ ਇਹਨੂੰ।
ਜਿਹੜੇ ਬੰਦੇ ਆਏ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ, ਉਹਨਾਂ ਦੇ ਕਿਸੇ ਦੀ ਕੋਈ ਪਛਾਣ ਹੋਈ? ਕੋਈ ਪਤਾ ਲੱਗ
ਕੋਈ ਪਛਾਣ ਨਹੀਂ ਆ, ਮੂੰਹ ਉਹਨਾਂ ਦੇ ਬੱਧੇ, ਨਕਾਬਪੋਸ਼ ਸੀ, ਪਛਾਣ।
ਮੁੰਡਾ ਡਾਕਟਰ ਸੀ ਜੀ?
ਇਹ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ, ਆ ਵੀ ਉੱਥੇ ਦੁਕਾਨ ਤੇ ਬਹਿੰਦਾ ਹੈ।
ਠੀਕ ਹੈ।
ਹਾਂਜੀ, ਦੁਕਾਨ
ਦੁਕਾਨ ਤੇ ਹੀ ਕੰਮ ਕਰਦਾ ਸੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਤੇ ਕੰਮ। ਇੱਕੋ ਹੀ ਗੋਲੀ ਵੱਜੀ ਇਹਦੇ ਮੂੰਹ ਦੇ ਵਿੱਚ।
ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ?
ਉਹ ਚਾਰ ਬੰਦੇ।
ਕਾਹਦੇ ਤੇ ਸਵਾਰ ਹੋ ਕੇ ਆਏ?
ਉਹ ਕਾਰ ਤੇ।
ਕਾਰ 'ਚ ਸਵਾਰ ਹੋ ਕੇ ਆਏ।
ਹਾਂਜੀ।
police ਨੂੰ ਕੰਪਲੇਂਟ ਕੀਤੀ ਮੌਕੇ ਤੇ?
police ਨੂੰ ਕੰਪਲੇਂਟ ਕੀਤੀ ਹੈ ਜੀ।
police ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ?
police ਵਾਲੇ ਕਾਰਵਾਈ ਕਰਨ ਦੇ ਆ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਬਸ ਅਸੀਂ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਕੋਈ ਸੀਸੀਟੀਵੀ ਵਗੈਰਾ ਆਈ ਮੌਕੇ ਤੋਂ ਸਾਹਮਣੇ?
ਨਹੀਂ, ਉਹ police ਹੀ ਕਾਰਵਾਈ ਕਰਨੀ, ਸਾਨੂੰ ਤਾਂ ਪਤਾ ਨਹੀਂ, ਤੇ ਇੱਥੇ hospital ਹੀ ਆ।
ਤਾਂ ਇਸੀ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਤੇ ਇਸ ਘਟਨਾ ਦੀ ਸੂਚਨਾ ਹਸਪਤਾਲ ਵੱਲੋਂ police ਨੂੰ ਵੀ ਦਿੱਤੀ ਗਈ ਹੈ ਤੇ police ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਘਟਨਾ ਦੀ ਜਿਉਂ ਹੀ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਹੈ ਜੋ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਤੇ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਤਾਂ ਨਹੀਂ ਹੋਈ ਹੈ, ਲੇਕਿਨ police ਵੱਲੋਂ ਇਸ ਮਾਮਲੇ ਦੀ ਜੋ ਤਫਤੀਸ਼ ਹੈ ਉਹ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਹੋ ਸਕਦਾ ਹੈ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਹੋਵੇ, ਲੇਕਿਨ police ਵੱਲੋਂ ਹਰ ਪਹਿਲੂ ਨੂੰ ਧਿਆਨ ਦੇ ਵਿੱਚ ਰੱਖ ਕੇ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੱਲ੍ਹ ਕੋਈ ਕਰੀਬ 10:30 ਵਜੇ ਸਾਨੂੰ ਅਮਨਦੀਪ hospital ਤੋਂ ਥਾਣਾ ਚਾਟੀਵਿੰਡ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ, ਉਹ ਐਡਮਿਟ ਹੋਇਆ। ਜੋ ਮੌਕੇ 'ਤੇ SHO ਸਾਹਿਬ ਇੰਸਪੈਕਟਰ ਹਿਮਾਂਸ਼ੂ ਜੀ ਨੇ ਮੌਕੇ 'ਤੇ ਜਾ ਕੇ ਪਤਾ ਕੀਤਾ ਅਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਆ, ਉਸ ਤੋਂ ਤੇਲ ਪਵਾ ਕੇ ਵਾਪਸ ਆਪਣੇ ਪਿੰਡ dburji ਨੂੰ ਆ ਰਹੇ ਸੀਗੇ। ਜਦੋਂ ਤੇਲ ਪਵਾ ਕੇ ਨਿਕਲਿਆ ਤਾਂ ਅੱਗੋਂ ਇੱਕ ਗ੍ਰੇ ਕਲਰ ਦੀ ਕਾਰ ਅਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ, ਉਹਨਾਂ ਦੀ ਗੱਡੀ ਦੇ ਅੱਗੇ ਖੜ੍ਹੀ ਕਰ ਦਿੱਤੀ ਅਤੇ ਉਸਨੇ ਗੋਲੀ ਚਲਾ ਦਿੱਤੀ, ਜੋ ਉਹਦੇ ਚੁਬਾੜੇ ਵਿੱਚ ਲੱਗੀ ਹੈ। ਕੇਸ ਰਜਿਸਟਰ ਕਰ ਲਿਆ, ਤਫਤੀਸ਼ ਜਾਰੀ ਹੈ, ਜਲਦੀ ਤੋਂ ਜਲਦੀ ਟਰੇਸ ਕਰਕੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਗਈ ਸੀ?
ਦੇਖੋ, ਇਹ ਤਫਤੀਸ਼ ਦੌਰਾਨ ਹੀ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ, ਕਿਸ ਕਰਕੇ ਗੋਲੀ ਚਲਾਈ ਗਈ।
ਪਰਿਵਾਰ ਦੇ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ?
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਤਫਤੀਸ਼ ਜਾਰੀ ਹੈ।
ਤੇ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਫਤੀਸ਼ ਜਾਰੀ ਹੈ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ, ਟਰੇਸ ਕਰ ਰਹੇ ਹਾਂ।